ਕਿਵੇਂ ਲੱਗਦਾ, ਅਕਾਲੀ ਚੰਗੇ ਸੀ, ਕਾਂਗਰਸੀ ਚੰਗੇ ਸੀ ਜਾਂ ਆਮ ਵਾਲੇ ਚੰਗੇ ਆ?
ਅਕਾਲੀ ਚੰਗੇ ਸੀ।
ਅਕਾਲੀ ਚੰਗੇ ਸੀ। ਕੀ ਚੰਗਾ ਕੰਮ ਸੀ ਅਕਾਲੀਆਂ ਦਾ?
ਅਕਾਲੀਆਂ ਨੇ ਸਾਰੇ ਚੰਗੇ ਕਰੇ ਸਾਡੇ ਤੋਂ ਪਿੰਡ।
ਕਿਵੇਂ, ਇੱਕ ਕੰਮ ਦੱਸ ਦੇ।
ਤੇ ਸਾਡੇ ਪਾਣੀ ਤੋਂ ਲੈ ਕੇ, ਮੀਟਰਾਂ ਤੋਂ ਲੈ ਕੇ, ਖਾਲੀਆਂ ਤੋਂ ਲੈ ਕੇ, ਗਾਲਾਂ ਸਾਰੀਆਂ ਸਫਾਈ ਓਕੇ ਕਰਿਆ ਹੋਇਆ ਪਿੰਡ।
ਹੈ।
ਜੇ ਭਗਵੰਤ ਮਾਨ ਹੋਰ ਇੱਕ ਵਾਰੀ ਮੌਕਾ ਇਹਨੂੰ ਦੇਣਗੇ ਤੇ ਝਾੜੂ ਮੇਰੇ ਵਰਗੇ ਬੁੜਿਆਂ ਦੇ ਵੀ ਪੈਣਗੇ।
ਹੂੰ ਅੱਛਾ ਜੀ।
ਮੁੰਡਿਆਂ ਦੇ ਤਾਂ ਪੈਂਦੇ ਜਿਹੜੇ ਕਹਿੰਦੇ ਚਿੱਟੇ ਕੱਲਾ ਲਾ ਵੱਜਦੇ ਆ, ਮੇਰੇ ਵਰਗਿਆਂ ਦੇ ਵੀ ਪੈਣਗੇ।
ਹੂੰ
ਕਿਉਂ, ਮੇਰੇ ਵਰਗਿਆਂ ਤੋਂ ਕੰਮ ਨਹੀਂ ਹੋਣਾ।
ਹੂੰ ਭਗਵੰਤ ਮਾਨ ਕਹਿੰਦਾ ਬਿਜਲੀ ਦੇ ਬਿੱਲ ਤਾਂ ਮੈਂ ਜ਼ੀਰੋ ਲਿਆਂਦੇ ਆ, ਤੂੰ ਕਹਿੰਦਾ ਅਕਾਲੀਆਂ ਨੇ ਕਰਤੇ।
ਸਾਨੂੰ ਤਾਂ ਆਇਆ ਨਹੀਂ ਅਜੇ ਤੱਕ ਵੀ ਐਂ ਕਰ।
ਅੱਛਾ, ਬਿੱਲ ਆਉਂਦਾ ਤੁਹਾਨੂੰ?
ਹਾਂ, ਬਿੱਲ ਕਿਤੇ ਆ ਜਾਂਦਾ, ਹੁਣ ਤਾਂ ਮੈਂ ਤੀਹ ਹਜ਼ਾਰ ਭਰ ਕੇ ਟਾਈਮ ਹੁਣ ਹੀ ਥੋੜਾ ਟਾਈਮ ਹੀ ਹੋਇਆ।
ਕਿੰਨਾ ਆ ਜਾਂਦਾ? ਅੱਛਾ ਜੀ।
ਕਣਕ ਨੂੰ ਸਾਡੇ ਗਰੀਬ ਆ ਇੱਥੇ ਪੰਜ ਪੰਜ ਕਿਲੋ, ਦੋ ਦੋ ਕਿਲੋ ਆਟਾ ਲਿਆਉਂਦੇ ਆ ਚੱਕੀਆਂ ਤੋਂ।
ਹੂੰ ਹੂੰ ਗਰੀਬਾਂ ਲਈ ਹਰਾ ਪੈਨ ਚੱਲ ਰਿਹਾ ਮੇਰਾ।
ਚੱਲੀ ਜਾਵੇ, ਸਾਡੇ ਲਈ ਚੱਲੇ ਨਹੀਂ ਸਾਡੇ ਲਈ ਤਾਂ।
ਅੱਛਾ ਜੀ।
ਹੂੰ, ਜੇ ਸਾਡੇ ਲਈ ਚੱਲ ਗਿਆ ਅਸੀਂ ਦੱਸ ਦਾਂਗੇ ਵੀ ਚੱਲਿਆ ਗਾ।
ਚੱਲ ਸੀਐਮ ਭਗਵੰਤ ਮਾਨ ਤਾਂ ਕਹਿੰਦੇ ਫਿਲਟਰ ਵਾਲਾ ਪਾਣੀ ਮੰਡੀਆਂ ਦੇ ਵਿੱਚ
ਨਾ। ਅਸੀਂ ਤਾਂ ਆਪ ਲਿਆਂਦੇ ਆਹ ਭੈਣ ਦੇ ਸੌ ਰੁਪਏ ਦੇ ਕੈਂਪਰ।
ਸੌ ਰੁਪਏ ਦੇ ਕੈਂਪਰ ਆ।
ਹਾਂ, ਪੰਜ।
ਹਾਂ, ਡੇਲੀ ਆਉਂਦੀ ਸੌ ਦੇ ਡੇਲੀ।
ਅੱਛਾ, ਸੌ ਦੇ ਡੇਲੀ।
ਹਾਂ, ਡੇਲੀ।
ਦਾਣਾ ਮੰਡੀ ਦੇ ਵਿੱਚ ਪਹੁੰਚੇ ਹੋਏ ਆ, ਜਿੱਥੇ ਕਿ ਮਜ਼ਦੂਰ ਵੀ ਪਹੁੰਚੇ ਹੋਏ ਨੇ। ਗੱਲਾਂ ਬਾਤਾਂ ਕਰਾਂਗੇ ਆਪਾਂ ਇਹਨਾਂ ਦੇ ਨਾਲ। ਬਾਈ, ਕਿਵੇਂ ਹੋ?
ਠੀਕ ਹੈ ਜੀ।
ਦਾਣਾ ਮੰਡੀ ਦੇ ਵਿੱਚ ਮਜ਼ਦੂਰੀ ਕਰਦੇ ਹੋ, ਲੇਬਰ?
ਹਾਂ ਹਾਂਜੀ।
ਅੱਛਾ, ਤਾਂ ਪੀਣ ਵਾਲਾ ਪਾਣੀ ਦਾ ਪ੍ਰਬੰਧ ਹੈਗਾ?
ਨਹੀਂ, ਹੈ ਨਹੀਂ ਗਾ ਸਾਡੇ।
ਅੱਛਾ, ਪੀਣ ਵਾਲੇ ਪਾਣੀ ਦਾ ਪ੍ਰਬੰਧ।
ਨਾ।
ਸੀਐਮ ਭਗਵੰਤ ਮਾਨ ਤਾਂ ਕਹਿੰਦੇ ਫਿਲਟਰ ਵਾਲਾ ਪਾਣੀ ਮੰਡੀਆਂ ਦੇ ਵਿੱਚ
ਅਸੀਂ ਤਾਂ ਆਪ ਲਿਆਂਦੇ ਆਹ ਭੈਣ ਦੇ ਸੌ ਰੁਪਏ ਦੇ ਕੈਂਪਰ।
ਸੌ ਰੁਪਏ ਦੇ ਕੈਂਪਰ ਆ।
ਹਾਂ, ਪੰਜ।
ਸੌ ਦੇ ਡੇਲੀ।
ਅੱਛਾ, ਸੌ ਦੇ ਡੇਲੀ।
ਹਾਂ, ਡੇਲੀ ਡੇਲੀ ਆਉਂਦੀ।
ਅੱਛਾ, ਤੇ ਬਈ ਸਰਕਾਰ ਨੇ ਨਹੀਂ ਕੁਝ ਕਰਕੇ ਦਿੱਤਾ ਤੁਹਾਨੂੰ ਇੱਥੇ?
ਕੋਹ ਨਹੀਂ ਦਿੱਤਾ
ਕੁਛ ਨਹੀਂ ਦਿੱਤਾ ਸਾਨੂੰ,
ਲੈਟਰੀਨਾਂ ਬਣੀਆਂ, ਫਲਸ਼ਾਂ ਬਣੀਆਂ ਹੋਈਆਂ ਇੱਥੇ?
ਕੁਛ ਨਹੀਂ ਬਣਿਆ ਇੱਥੇ।
ਇਹਨਾਂ, ਦੇਖ ਲਓ ਜੀ।
ਜੇ ਕੋਈ ਬਿਮਾਰ ਹੋ ਜਾਏ ਕਿੱਥੇ ਜਾਓਗੇ?
ਜੈਤੋ ਜਾਵਾਂਗੇ ਜਾਂ ਫਰੀਦਕੋਟ ਜਾਵਾਂਗੇ।
ਅੱਛਾ ਜੀ। ਸਰਕਾਰ ਨੇ ਚੰਗੇ ਕੰਮ ਕੀਤੇ ਆ ਕੋਈ? ਕਰੇ ਨਹੀਂ।
ਸਾਡੇ ਲਈ ਤਾਂ ਨਹੀਂ ਕਰੇ, ਹੋਰਾਂ ਲਈ ਕਰੇ ਹੁਣ ਤਾਂ ਲੱਖ।
ਉਹ ਤਾਂ ਕਹਿੰਦੇ ਗਰੀਬਾਂ ਲਈ ਹਰਾ ਪੈਨ ਚੱਲ ਰਿਹਾ ਮੇਰਾ।
ਚੱਲੀ ਜਾਵੇ, ਸਾਡੇ ਲਈ ਚੱਲੇ ਨਹੀਂ ਸਾਡੇ ਲਈ ਤਾਂ।
ਅੱਛਾ ਜੀ।
ਹੂੰ, ਜੇ ਸਾਡੇ ਲਈ ਚੱਲ ਗਿਆ ਅਸੀਂ ਦੱਸ ਦਾਂਗੇ ਵੀ ਚੱਲਿਆ ਗਾ।
ਚੱਲਿਆ ਗਿਆ। ਵੋਟਾਂ ਪਾਂਗਾ ਸੀ ਭਗਵੰਤ ਮਾਨ ਨੂੰ?
ਹਾਂ, ਆ ਵੇਖ ਲੈ ਮੇਰੇ ਪਾਈਆਂ ਸੀ, ਕੋਈ ਮੁੱਲ ਨਹੀਂ ਨਾ।
ਹੁਣ ਪਾਉਂਗੇ? ਹੁਣ ਫਿਰ ਕਿਹਨੂੰ ਪਾਉਂਗੇ?
ਹੁਣ ਉਹ ਆਪਦੇ ਮਨ ਵੇਖਾਂਗੇ ਜਿਹੜੇ ਨਾਲ ਸਾਡਾ, ਹਾਂ, ਜਿਹੜਾ ਚੰਗਾ ਲੱਗੇ।
ਮਨ ਵੇਖਾਂਗੇ। ਮੋਦੀ ਦਾ ਕਿਵੇਂ ਲੱਗਦਾ?
ਮੋਦੀ ਦਾ ਅੱਛਾ ਹੈ, ਮੋਦੀ ਦਾ ਇੱਕ ਨੰਬਰ।
ਮੋਦੀ ਦਾ। ਕਿਸਾਨ ਕਹਿੰਦੇ ਮਾੜਾ ਮੋਦੀ ਤਾਂ।
ਐਂ ਤਾਂ ਲੋਕ ਕਹੀ ਜਾਂਦੇ ਕਿਸੇ ਨੂੰ।
ਲੋਕ ਕਈ ਲੱਗਦਾ ਅਕਾਲੀ ਚੰਗੇ ਸੀ, ਕਾਂਗਰਸੀ ਚੰਗੇ ਸੀ ਜਾਂ ਆਮ ਵਾਲੇ ਚੰਗੇ ਆ?
ਅਕਾਲੀ ਚੰਗੇ ਸੀ।
ਅਕਾਲੀ ਚੰਗੇ ਸੀ। ਕੀ ਚੰਗਾ ਕੰਮ ਸੀ ਅਕਾਲੀਆਂ ਦਾ?
ਅਕਾਲੀਆਂ ਨੇ ਸਾਰੇ ਚੰਗੇ ਕਰੇ ਸਾਡੇ ਤੋਂ ਪਿੰਡ।
ਕਿਵੇਂ, ਇੱਕ ਕੰਮ ਦੱਸ ਦੇ।
ਤੇ ਸਾਡੇ ਪਾਣੀ ਤੋਂ ਲੈ ਕੇ, ਮੀਟਰਾਂ ਤੋਂ ਲੈ ਕੇ, ਖਾਲੀਆਂ ਤੋਂ ਲੈ ਕੇ, ਗਾਲਾਂ ਸਾਰੀਆਂ ਸਫਾਈ ਓਕੇ ਕਰਿਆ ਹੋਇਆ ਪਿੰਡ।
ਭਗਵੰਤ ਮਾਨ ਕਹਿੰਦਾ ਬਿਜਲੀ ਦੇ ਬਿੱਲ ਤਾਂ ਮੈਂ ਜ਼ੀਰੋ ਲਿਆਂਦੇ ਆ, ਤੂੰ ਕਹਿੰਦਾ ਅਕਾਲੀਆਂ ਨੇ ਕਰਤੇ।
ਸਾਨੂੰ ਤਾਂ ਆਇਆ ਨਹੀਂ ਅਜੇ ਤੱਕ ਵੀ ਐਂ ਕਰ।
ਅੱਛਾ, ਬਿੱਲ ਆਉਂਦਾ ਤੁਹਾਨੂੰ?
ਹਾਂ, ਬਿੱਲ ਕਿਤੇ ਆ ਜਾਂਦਾ, ਹੁਣ ਤਾਂ ਮੈਂ ਤੀਹ ਹਜ਼ਾਰ ਭਰ ਕੇ ਟਾਈਮ ਹੁਣ ਹੀ ਥੋੜਾ ਟਾਈਮ ਹੀ ਹੋਇਆ।
ਕਿੰਨਾ ਆ ਜਾਂਦਾ? ਅੱਛਾ ਜੀ। ਅਸੀਂ ਪਿੱਛੇ ਜੇ ਜਾਂਦੇ ਆ, ਕਿਸਾਨ ਕਹਿੰਦੇ ਜ਼ੀਰੋ ਆ ਰਹੇ ਆ।
ਨਹੀਂ, ਸਾਨੂੰ ਤਾਂ ਨਹੀਂ ਆਇਆ, ਜ਼ੀਰੋ ਆ ਗਿਆ ਸਿੱਖਿਆ ਦੱਸ ਸਕਦੇ।
ਅੱਛਾ, ਤਸਵੀਰਾਂ ਦੇ ਵਿੱਚ ਦਿਖਾਉਂਦੇ ਆ, ਦੇਖੋ ਆ ਮਜ਼ਦੂਰ ਨੇ ਜਿਹੜੇ, ਜੇਕਰ ਇਹਨਾਂ ਨੂੰ ਇਸ ਪਾਣੀ ਦੇ ਨਾਲ, ਸ਼ੋਰੇ ਵਾਲਾ ਪਾਣੀ ਆ, ਕਹਿੰਦੇ ਪਾਣੀ ਮਾੜਾ ਗਾ, ਤੇ ਜੇ ਬਿਮਾਰ ਹੋ ਜਾਣ ਇਹ ਕੀ ਇਹਨਾਂ ਨੇ ਕਰਨਾ? ਉਹੀ ਕਰਨਾ ਤੇ ਉਹੀ ਖਾਣਾ। ਜੇ ਵਿਚਾਰਿਆਂ ਦੇ ਉੱਤੇ ਹੀ ਲੱਗ ਗਏ ਉਹਨੇ ਪੈਸੇ, ਕਿਵੇਂ ਆਪਣੇ ਘਰ ਦਾ ਗੁਜ਼ਾਰਾ ਕਰਨਗੇ? ਬਾਈ, ਕਿਵੇਂ ਹੋ?
ਵਧੀਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਕੰਮ ਕਰਦੇ ਹੋ ਇੱਥੇ ਫਿਰ?
ਹਾਂਜੀ।
ਕਿਵੇਂ ਪੀਣ ਵਾਲਾ ਪਰ- ਪਾਣੀ ਦਾ ਪ੍ਰਬੰਧ ਹੈਗਾ?
ਜਮਾਂ ਜਮਾਂ ਬੇਕਾਰ ਆ ਪਾਣੀ ਜੀ।
ਅੱਛਾ ਜੀ, ਬੇਕਾਰ ਆ।
ਹਾਂਜੀ ਹਾਂਜੀ।
ਸਰਕਾਰ ਕਹਿੰਦੀ ਅਸੀਂ ਪੀਣ ਵਾਲੇ ਪਾਣੀ ਦੇ ਪ੍ਰਬੰਧ ਕੀਤੇ ਆ ਬਾਈ।
ਨਹੀਂ ਕੀਤੇ ਜੀ।
ਨਹੀਂ ਕੀਤੇ?
ਹਾਂ, ਹੁਣ ਚੁਲੀ ਭਰ ਕੇ ਵੇਖ ਲਓ, ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈ।
ਹੂੰ ਤੇ ਪੀਣ ਵਾਲੇ ਪਾਣੀ ਨਾਲ ਕਹਿੰਦੇ ਲੈਟਰੀਨਾਂ ਤੱਕ ਲੱਗ ਜਾਂਦੀਆਂ।
ਹਾਂਜੀ ਹਾਂਜੀ ਜ਼ਰੂਰ।
ਲੱਗ ਜਾਂਦੀਆਂ। ਫਿਰ ਲੈ ਇੱਥੇ ਫਲੈਸ਼ਾਂ ਬਣੀਆਂ ਹੋਈਆਂ?
ਨਹੀਂ ਬਣੀਆਂ।
ਬਣੀਆਂ ਨਹੀਂ, ਬਣਾਉਣੀਆਂ ਚਾਹੀਦੀਆਂ।
ਬਣਾਉਣੀ ਚਾਹੀਦੀਆਂ।
ਜੇ ਤੁਹਾਨੂੰ ਲੈਟਰੀਨਾਂ ਲੱਗ ਜਾਣ ਪਾਣੀ ਗੰਦਾ ਹੋਣ ਕਰਕੇ, ਪਾਣੀ ਨਹੀਂ ਸਾਫ਼ ਹੈਗਾ ਪੀਣ ਵਾਲਾ ਪਾਣੀ ਤੁਸੀਂ ਕਹਿ ਰਹੇ ਹੋ, ਤੇ ਫਿਰ ਕਿੱਥੇ ਜਾਂਦੇ ਹੋ?
ਜੈਤੋ ਜੀ, ਡਾਕਟਰਾਂ ਕੋਲੇ।
ਨਹੀਂ, ਫ- ਲੈਟਰਿਨ ਕਿੱਥੇ ਜਾਓਗੇ ਫਿਰ? ਇੱਥੇ ਬਣੀ ਨਹੀਂ ਜਦੋਂ।
ਲੈਟਰਨ ਲੈਟਰਨ ਖੁੱਲ੍ਹੇ ਚਾਹੀਏ।
ਅੱਛਾ ਜੀ, ਖੇਤਾਂ 'ਚ ਜਾਂਦੇ ਹੋ ਫਿਰ।
ਖੇਤਾਂ 'ਚ।
ਠੀਕ ਹੈ।
ਹਾਂਜੀ।
ਸਰਕਾਰ ਇੱਕ ਪਾਸੇ ਦਾਅਵੇ ਕਰਦੀ ਆ, ਦੇਖੋ ਆ ਗਰੀਬ ਮਜ਼ਦੂਰ ਨੇ ਜਿਹੜੇ ਮਜ਼ਦੂਰੀ ਕਰਦੇ ਨੇ, ਤਾਂ ਪਾਣੀ ਕਹਿੰਦੇ ਪੀਣ ਵਾਲਾ ਜਿਹੜਾ ਉਹ ਖਰਾਬ ਆ। ਸਰਕਾਰ ਤਾਂ ਕਹਿੰਦੀ ਆ ਅਸੀਂ ਪ੍ਰਬੰਧ ਕੀਤੇ ਹੋਏ ਆ, ਪਰ ਪ੍ਰਬੰਧ ਇੱਥੇ ਕੁਝ ਨਹੀਂ ਹੈਗੇ। ਕਿਵੇਂ?
ਦਸ ਕੈਂਪਰ ਆਉਂਦੇ ਸਾਡੇ ਡੇਲੀ ਡੇਲੀ।
ਹਾਂ, ਡੇਲੀ ਆਪਦੇ ਪੱਲੋਂ ਲੈ ਕੇ ਆਉਂਦੇ ਹੋ?
ਹਾਂਜੀ। ਆਪਦੇ ਵੱਲੋਂ ਹੀ ਬਾਊ ਜੀ ਨੂੰ ਕਹਿ ਕੇ ਲਵਾਏ ਅਸੀਂ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਸਰਕਾਰ ਦੇ ਵਾਅਦੇ ਆ ਜਿਹੜੇ ਖੋਖਲੇ ਨਜ਼ਰ ਆ ਰਹੇ ਆ। ਦੇਖੋ ਤਸਵੀਰਾਂ ਦੇ ਵਿੱਚ ਅਸੀਂ ਦਿਖਾ ਰਹੇ ਹਾਂ। ਦੇਖੋ ਮਾਨ ਸਰਕਾਰ ਆ ਕਹਿ ਰਹੀ ਹੈ ਅਸੀਂ ਚੰਗਾ ਕਰ ਰਹੇ ਹਾਂ, ਪਰ ਚੰਗਾ ਕੀ ਹੋ ਰਿਹਾ ਇਹਨਾਂ ਗਰੀਬਾਂ ਲੋਕਾਂ ਵਾਸਤੇ? ਕਹਿੰਦੇ ਹਰਾ ਪੈਨ ਚਲਾਉਣਾ ਅਸੀਂ।
ਇਹ ਕਹਿੰਦੇ ਸੀ ਹਰਾ ਹਰਾ ਦੂਜਾ ਹਜ਼ਾਰ ਰੁਪਇਆ ਦੇਊਗਾ ਇਹ, ਕੋਈ ਹਜੇ ਉਹਦਾ ਕੋਈ ਪ੍ਰਬੰਧ ਨਹੀਂ ਹੋਇਆ।
ਹੂੰ ਅੱਛਾ ਜੀ।
ਹਾਂਜੀ
ਜੇ ਹੁਣ ਕਹਤਾ ਦੇ ਦਿਓ, ਫੇਰ ਦੇ ਦਾਂਗੇ ਅਸੀਂ, ਫੇਰ ਪਾ ਦੋਗੇ ਵੋਟਾਂ?
ਹਾਂਜੀ। ਹੁਣ ਕੌਣ ਨਾ।
ਪਾਉਂਦੇ ਨਹੀਂ?
ਨਾ।
ਕਿਹਨੂੰ ਪਾ ਸਕਦੇ ਹੋ ਵੋਟਾਂ?
ਉਹ ਆਪਦੀ ਮਨ ਮਰਜ਼ੀ ਹੈ।
ਮਨ ਮਰਜ਼ੀ ਨਾਲ।
ਹਾਂਜੀ।
ਮੋਦੀ ਦਾ ਕਿਵੇਂ ਲੱਗਦਾ ਤੁਹਾਨੂੰ ਚਾਂਸ?
ਮੋਦੀ ਦਾ ਨਹੀਂ।
ਨਹੀਂ ਲੱਗਦੇ?
ਨਹੀਂ।
ਅਕਾਲੀ ਦਲ ਕਿਵੇਂ ਆ?
ਅਕਾਲੀ ਦਲ ਠੀਕ ਹੈ।
ਅਕਾਲੀ ਦਲ ਠੀਕ ਹੈ, ਚੰਗੇ ਕੰਮ ਕਰਦੇ ਸੀ।
ਬਹੁਤ ਵਧੀਆ ਕੀਤੇ ਨੇ ਕੰਮ। ਦਾਲ ਆਟਾ ਇਹਨਾਂ ਤੋਂ ਮਿਲਦਾ ਸਾਨੂੰ ਹਜੇ ਤਾਈਂ।
ਅੱਛਾ ਜੀ।
ਫਰੀ ਕਣਕ ਇਹਨਾਂ ਦੀ ਆਉਂਦੀ ਹੈ।
ਆ ਸਕਦੇ ਆ ਅਕਾਲੀ ਦੁਬਾਰੇ?
ਆ ਸਕਦੇ ਆ।
ਆ ਸਕਦੇ ਆ, ਪਾਉਣਗੇ ਵੋਟਾਂ ਲੋਕ?
ਜ਼ਰੂਰ।
ਕਾਂਗਰਸੀ ਕਿਵੇਂ ਆ?
ਕਾਂਗਰਸੀ ਹੈ ਇਹਨਾਂ ਦਾ ਅੱਧ ਵਿਚਾਲਾ।
ਅੱਧ ਵਿਚਾਲਾ।
ਹੂੰ।
ਕਾਂਗਰਸ ਵਾਲਿਆਂ ਨੇ ਨਾਲੇ ਕਹਿੰਦੇ ਗੱਠਜੋੜ ਕਰ ਲਿਆ ਆਮ ਆਦਮੀ ਪਾਰਟੀ ਨਾਲ ਤੇ ਅਮ, ਹਾਰ ਜਾਣਗੇ, ਅਕਾਲੀ ਆ ਜਾਣਗੇ।
ਤੇ ਫਿਰ ਇਹ ਹਾਰ ਜਾਣਗੇ, ਫਿਰ ਅਕਾਲੀ ਆ ਜਾਣਗੇ। ਹਾਂਜੀ।
ਆਉਣਗੇ ਅਕਾਲੀ ਲੱਗਦਾ ਤੈਨੂੰ?
ਪੱਕਾ
ਕਾ- ਗਰੀਬ ਲੋਕ ਪਾਉਣਗੇ ਵੋਟਾਂ ਹੈ?
ਪਾਉਣਗੇ ਜੀ, ਜਦੋਂ ਗਰੀਬ ਨੂੰ ਨਾਲ ਆਟਾ ਦਾਲ ਮਿਲਦਾ ਉਹਨਾਂ ਨੂੰ ਪਾਉਣਗੇ।
ਅੱਛਾ ਜੀ। ਅੱਛਾ, ਠੀਕ ਹੈ।
ਜੀ ਨਹੀਂ।
ਆਟਾ ਦਾਲ ਅਕਾਲੀ ਦਲ ਦਿੰਦਾ ਸੀ?
ਅਕਾਲੀ ਦਲ ਹਜੇ ਵੀ ਦੇ ਰਿਹਾ।
ਹਜੇ ਵੀ ਦੇ ਰਿਹਾ।
ਹਾਂਜੀ।
ਠੀਕ ਹੈ। ਕਿਵੇਂ ਚੰਗਾ ਕੰਮ ਕੀਤਾ ਆਮ ਆਦਮੀ ਪਾਰਟੀ ਨੇ ਕੋਈ?
ਹੈਂ, ਬਹੁਤ ਚੰਗੇ ਕੀਤੇ ਆ।
ਕੀ?
ਨਸ਼ੇ ਉਹ ਵੱਧ ਗਏ।
ਹੂੰ ਹਾਂ।
ਹੈਂ, ਰਸੋਈ ਦਾ ਕਹਿ ਕਹਿੰਦਾ ਸੀ ਭਗਵੰਤ ਮਾਨ ਰਸੋਈ ਦਾ ਚੁੱਲ੍ਹਾ ਗੈਸ ਦੇਵਾਂਗੇ ਰਸੋਈ ਨੂੰ ਹਜ਼ਾਰ ਰੁਪਈਆ, ਉਹ ਵੀ ਦੇ ਤਾ ਇਹਨੇ।
ਹੂੰ ਹੂੰ ਦੇਤਾ?
ਦੇ ਤਾ ਹਾਂ। ਉਹ ਕਿੱਦੇ ਦਾ ਦਿੱਤਾ ਉਹ ਤਾਂ, ਜਿੱਦੇ ਦਾ ਕੁਰਸੀ 'ਤੇ ਬੈਠਾ ਉਹਦੇ ਤੇ ਦਿੱਤਾ ਉਹਨੇ।
ਅੱਛਾ, ਪੱਕੀ ਗੱਲ ਆ? ਪੱਕ ਲੋਕ ਤਾਂ ਕਹਿੰਦੇ ਮਿਲਿਆ ਨਹੀਂ, ਤੂੰ ਕਹਿੰਦਾ ਮਿਲ ਗਿਆ।
ਦੇ ਤਾ, ਉਹ ਤਾਂ ਦੇ ਹੀ ਬੈਠਾ ਹੈ, ਕ- ਘਰੇ ਲੈ ਦੇਈ ਜਾਂਦਾ ਫੰਡ ਉਹ ਦੂਜਾ ਐਮ ਐਲ ਏ ਨੂੰ।
ਅੱਛਾ, ਦੇਤਾ। ਅੱਛਾ ਜੀ। ਅੱਛਾ,
ਤੇ ਪੱਚੀ ਸੌ ਪੈਨਸ਼ਨ ਦਾ ਉਹਨੇ ਕਰਤਾ ਬਹਿਣ ਸਾਰ ਕੁਰਸੀ 'ਤੇ।
ਠੀਕ ਹੈ।
ਹੈਂ, ਮੁੰਡੇ ਸਾਡੇ ਇਕੱਲੇ ਇਕੱਲੇ ਮਾਪਿਆਂ ਦੇ ਮਰੇ ਆ, ਦੁੱਖ ਰੋ ਨਹੀਂ ਸਕਦੇ।
ਅੱਛਾ ਜੀ।
ਹਾਂ, ਨਸ਼ਾ ਉਦੋਂ ਵੱਧ ਹੋ ਗਿਆ।
ਹੈਂ।
ਅੱਛਾ ਜੀ।
ਹਾਂ, ਕਿ ਜਿਹੜਾ ਉੱਠਦਾ ਉਹੀ ਆਪਦਾ ਨਸ਼ੇ ਬੰਦ ਕਰਾਂਗੇ।
ਨਸ਼ਾ ਕਰਦਾ ਤੁਹਾਡੇ ਪਰਿਵਾਰ ਚੋਂ ਕੋਈ ਚਿੱਟੇ ਚਿੱਟੇ ਦਾ ਨਸ਼ਾ ਲਾਉਂਦਾ ਸੀ ਨੂੰ?
ਹੈਂ? ਸਾਡੇ ਪਿੰਡ 'ਚ ਲਾਉਂਦੇ ਆ, ਸਾਡੇ ਤਾਂ ਨਹੀਂ ਲਾਉਂਦਾ, ਦੂਜੇ ਵੀ ਸਾਡੇ ਹੀ ਆ ਜਿਹੜੇ ਲਾਉਂਦੇ ਆ।
ਹਾਂ।
ਤੇ ਉਹ ਕਿਹਦੇ ਆ? ਉਹ ਵੀ ਸਾਡਾ ਪਰਿਵਾਰ ਹੀ ਹੈ।
ਹੂੰ ਹੂੰ ਹਰਾ ਪੈਨ ਗਰੀਬਾਂ ਲਈ ਕਹਿੰਦਾ ਸੀ ਚੱਲੂਗਾ, ਚੱਲਿਆ?
ਪਰਿਵਾਰ ਤਾਂ ਆਪਣੇ ਇੱਕ ਹੀ ਹੈ। ਹਾਂ, ਚੱਲਿਆ ਲਾਲ।
ਲਾਲ ਚਲਾਤਾ?
ਹੋਰ ਲਾਲ ਚ ਲਾਲ ਚੱਲੀ ਜਾਂਦਾ ਲਾਲ।
ਹਰਾ ਕਹਿੰਦਾ ਸੀ ਉਹ ਤਾਂ। ਅੱਛਾ ਜੀ, ਠੀਕ ਹੈ।
ਹਾਂ, ਲਾਲ ਲਕੀਰ ਵੱਜੀ ਤਾਂ ਜਾਂਦੀ ਹੈ। ਕਣਕ ਨੂੰ ਸਾਡੇ ਗਰੀਬ ਆ ਇੱਥੇ ਪੰਜ ਪੰਜ ਕਿਲੋ, ਦੋ ਦੋ ਕਿਲੋ ਆਟਾ ਲਿਆਉਂਦੇ ਆ ਚੱਕੀਆਂ ਤੋਂ।
ਹੂੰ ਹੂੰ ਉੱਥੇ ਗਰੀਬ ਹੀ ਬੋਲੀ ਜਾਂਦੇ ਸੀ, ਉਹਨਾਂ ਨੇ ਤਾਂ ਦੱਸਿਆ ਨਹੀਂ ਐ।
ਹੈਂ?
ਉਹ ਤਾਂ ਬੋਲਿਆ ਨਹੀਂ।
ਅਤੇ ਆਹ ਮੈਂ ਦੱਸਦਾ ਨਾ, ਚੱਕੀ ਦੇ ਇਨਕੁਆਰੀ ਕਰੋ, ਮੈਂ ਕਰਾ ਦਿੰਦਾ, ਹੁਣ ਚੱਲ ਕੇ ਵੀ ਲਿਆਂਦੇ ਆ ਕਿ ਨਹੀਂ।
ਹੂੰ ਹੂੰ ਹੂੰ
ਇਹਨਾਂ ਨੇ ਕਾ ਕਾਂਗਰਸ ਸਰਕਾਰ ਆਈ ਸੀਗੀ, ਇਹਨਾਂ ਨੇ ਕਣਕ ਹੀ ਨਹੀਂ ਮੁੱਕਣ ਦਿੱਤੀ ਗਰੀਬਾਂ ਨੂੰ।
ਹੂੰ ਅੱਛਾ ਜੀ, ਕਾਂਗਰਸ ਚੰਗੀ ਸੀ?
ਹੂੰ। ਚੰਗੀ ਹੈ, ਮਾੜੀ ਤਾਂ ਨਹੀਂ। ਇਹ ਤਾਂ ਅਗਾਂਹ ਅਗਲੇ ਮਾੜੇ ਆ ਜਿਹੜੇ ਮੁੱਕਰਦੇ ਆ।
ਇਹ ਤਾਂ ਉੱਥੇ ਬੈਠੇ ਸੀਗੇ ਗਰੀਬ, ਕਹਿੰਦੇ ਵੀ ਅਸੀਂ ਤਾਂ ਵੋਟਾਂ ਹੀ ਭਗਵੰਤ ਮਾਨ ਨੂੰ ਪਾਵਾਂਗੇ।
ਪਾ ਦੇਣਗੇ, ਪਾਉਣ ਵੋਟਾਂ ਪਾਉਣ ਨੂੰ ਆਪਾਂ ਕਿਹੜਾ ਹੱਥ ਫੜ ਲਾਂਗੇ ਤਾਂ।
ਹੂੰ ਕਹਿੰਦੇ ਬਹੁਤ ਵਧੀਆ ਭਗਵੰਤ ਮਾਨ ਦਾ ਬੰਦਾ।
ਹੂੰ। ਬੰਦਾ ਨਹੀਂ ਮਾੜਾ, ਵਧੀਆ ਗਾਣੇ ਗੁਣੇ ਸੁਣਾਉਂਦਾ ਉਹ।
ਹਾਂ, ਅੱਛਾ ਜੀ, ਸ਼ੇਅਰ ਸੁਣਾਉਂਦਾ ਹੈ।
ਹਾਂ, ਝਾੜ ਸ਼ੇਰ ਸੁਣਾਉਂਦਾ।
ਠੀਕ ਹੈ।
ਬੋਲਿਆ ਨਹੀਂ ਸੀਗਾ ਵੀ ਬੁੜੀਆਂ ਝਾੜੂਆਂ ਨਾਲ ਕੁੱਟਣਗੀਆਂ ਬੰਦਿਆਂ ਨੂੰ, ਬੋਲੇ ਨਾ।
ਹਾਂ ਹਾਂ, ਕੁੱਟ ਦਿੰਦਾ ਹੁਣ ਬੁੜੀਆਂ ਝਾੜੂਆਂ ਨਾਲ।
ਹੈਂ? ਤੇ ਕੁੱਟ ਪੈਂਦੀ ਹੈ, ਚਿੱਟਾ ਖਾ ਕੇ ਕੰਧਾਂ 'ਚ ਵੱਜਦੇ, ਕੁੱਟ ਹੀ ਜਾਂਦੇ ਆ, ਹੋਰ ਕੀ ਕਰਦੇ ਆ।
ਅੱਛਾ ਜੀ, ਭਗਵੰਤ ਮਾਨ ਨੇ ਬੋਲ ਪੱਕੇ ਕਰ ਲਏ।
ਕਰ ਲਏ ਪੱਕੇ, ਝਾੜੂ ਪੈਂਦੇ ਆ।
ਅੱਛਾ ਜੀ, ਝਾੜੂ ਪੈਂਦੇ ਆ ਹੈਂ।
ਹਾਂ, ਜੇ ਭਗਵੰਤ ਮਾਨ ਹੋਰ ਇੱਕ ਵਾਰੀ ਮੌਕਾ ਇਹਨੂੰ ਦੇਣਗੇ ਤੇ ਝਾੜੂ ਉਹ ਮੇਰੇ ਵਰਗੇ ਬੁੜਿਆਂ ਦੇ ਵੀ ਪੈਣਗੇ।
ਹੂੰ ਅੱਛਾ ਜੀ।
ਮੁੰਡਿਆਂ ਦੇ ਤਾਂ ਪੈਂਦੇ ਜਿਹੜੇ ਕੰਧਾਂ 'ਚ ਚਿੱਟੇ ਕੱਲਾ ਲਾ ਵੱਜਦੇ ਆ, ਮੇਰੇ ਵਰਗਿਆਂ ਦੇ ਵੀ ਪੈਣਗੇ।
ਹੂੰ
ਕਿਉਂ ਮੇਰੇ ਵਰਗਿਆਂ ਤੋਂ ਕੰਮ ਨਹੀਂ ਹੋਣਾ?
ਹੂੰ
ਬੁੜੀਆਂ ਬੁੜੀਆਂ ਆਖਣੀ ਕੰਮ ਕਰੋ, ਪੈਸੇ ਲਿਆਓ, ਤੇ ਸਾਡੇ ਦੇ ਵੀ ਪੈਣਗੇ।
ਹੂੰ ਅੱਛਾ ਜੀ।
ਹਾਂ, ਤੇ ਇਹਨਾਂ ਨੇ ਤੈਨੂੰ ਪਤਾ ਲਕੀਰਾਂ ਮਾਰਤੀਆਂ ਲਾਲ।
ਹੂੰ ਠੀਕ ਹੈ।
ਹੈਂ। ਹਾਂ,
ਡੀਪੂ ਵਾਲੀ ਕਣਕ ਨਹੀਂ ਆਉਂਦੀ ਹੈ?
ਟੀਪੂ ਵਾਲੇ ਹੋ ਗਏ ਹੋਣੇ ਤਿੰਨ ਚਾਰ ਮਹੀਨੇ ਆਈ ਨੂੰ।
ਆਈ ਨੂੰ ਹੈ।
ਹੂੰ ਹੂੰ।
ਠੀਕ ਹੈ। ਹਰਾ ਪੈਨ ਕਹਿੰਦੇ ਸੀ ਗਰੀਬਾਂ ਵਾਸਤੇ ਚੱਲੂਗਾ ਜੀ।
ਹਰਾ ਪੈਨ ਚਲਾਈ ਜਾਂਦੇ ਜੀ, ਚਲ ਗਰੀਬਾਂ ਵਾਸਤੇ ਨਹੀਂ, ਉਹ ਫਾਈਲਾਂ ਤੇ ਚਲਾ ਰਹੇ ਆ ਜਿਨ੍ਹਾਂ ਦਾ ਫਾਇਦਾ ਕਰਨਾ ਉਹਨਾਂ ਦੇ।
ਹੂੰ ਇਹ ਤਾਂ ਕਹਿੰਦੇ ਪਹਿਲਾਂ ਵਾਲੇ ਪੈਸੇ ਲੈਂਦੇ ਸੀ, ਫਾਈਲਾਂ ਦੇ ਐਗਰੀਮੈਂਟ ਕਰਦੇ ਸੀ ਉਹਨਾਂ ਨਾਲ, ਹੁਣ ਤਾਂ ਕਹਿੰਦੇ।
ਪਤਾ ਨਹੀਂ, ਆਪਾਂ ਤਾਂ ਨਾ ਪਹਿਲਾਂ ਵਾਲਿਆਂ ਨੂੰ ਦਿੱਤੇ ਆ, ਨਾ ਹੁਣ ਵਾਲਿਆਂ ਨੂੰ ਦਿੱਤੇ ਆ,
ਹੂੰ ਅੱਛਾ।
ਨਾ ਹੀ ਆਪਾਂ ਕਿਸੇ ਕੋਲੇ ਹਜੇ ਤੱਕ ਗਏ ਆ ਇਸ ਕੰਮ ਵਾਸਤੇ।
ਹੂੰ ਠੀਕ ਹੈ।
ਪਤਾ ਤਾਂ ਤਾਂ ਹੀ ਹੋਊ ਨਾ ਜੇ ਆਪਾਂ ਕਿਸੇ ਵਾਸ ਆਪਦੇ ਕੰਮ ਵਾਸਤੇ ਪਰਸਨਲ ਗਏ ਹੋਈਏ।
ਰਿਸ਼ਵਤ ਬੰਦ ਹੋਈ ਹੈ?
ਕੋਈ ਬ- ਬੰਦ ਨਹੀਂ ਹੋਈ ਨਾ।
ਬੰਦ ਨਹੀਂ ਹੋਈ? ਕੀ ਗੱਲ ਹੈ?
ਆ ਬੈਂਕ ਬੈਂਕਾਂ ਤੋਂ ਇੱਕ ਲੱਖ ਇੱਕ ਲੱਖ ਸੱਠ ਹਜ਼ਾਰ ਦਾ ਲੋਨ ਮਿਲਦਾ ਹੈ, ਮਿਲਦਾ ਹੈ?
ਹੂੰ ਹੂੰ
ਉਹਦੇ 'ਚੋਂ ਪੰਦਰਾਂ ਪੰਦਰਾਂ ਹਜ਼ਾਰ ਖਾਈ ਜਾਂਦੇ।
ਅੱਛਾ ਜੀ, ਬੋਰਡ ਲੱਗੇ ਪਏ ਆ ਇਮਾਨਦਾਰੀ ਦੇ ਵੱਡੇ ਵੱਡੇ।
ਇਕੱਲੇ ਬੋਰਡ ਹੀ ਹੈ, ਬੋਰਡ ਹੀ ਲਾਏ ਆ, ਡੱਕੇ ਕਿੱਥੇ?
ਹੂੰ ਹੂੰ ਅੱਛਾ ਜੀ, ਪੁੱਛਣਗੇ ਲੋਕ ਹੁਣ।
ਦਸ ਪੰਦਰਾਂ ਦਿਨ ਹੋ ਗਏ ਸਾਡੇ। ਬਸ ਆਹ ਵੋਟਾਂ ਪੈਣ ਦੀ ਦੇਰ ਹੈ, ਕਿਹਨੇ ਪੁੱਛਣਾ?
ਅੱਛਾ ਜੀ।
ਉਹਨੇ ਦਿਨ ਹੀ ਪੁੱਛਣਗੇ ਲੋਕ ਵੀ ਪੁੱਛਣਗੇ ਉਹਨੇ ਦਿਨ ਤੇ ਇਹ ਵੀ ਦੱਸਣਗੇ।
ਹੂੰ ਇਹ ਵੀ ਦੱਸਣਗੇ।
ਇਹਨਾਂ ਦਾ ਮਕਸਦ ਹੈ ਦੋ ਮਹੀਨੇ ਅਸੀਂ ਸਿਰਫ ਮੂੰਹ ਬੰਦ ਰੱਖਣਾ ਬਸ, ਉਦੋਂ ਬਾਅਦ ਅਸੀਂ ਮੂੰਹ ਖੋਲ੍ਹਣਾ, ਲੋਕਾਂ ਦਾ ਬੰਦ ਕਰਾਉਣਾ।
ਹੂੰ ਹੰਸਰਾਜ ਹੰਸ ਆਇਆ ਸੀ ਤੁਹਾਡੇ ਪਿੰਡ,
ਕੱਲੇ ਕੱਲੇ।
ਹਾਂਜੀ, ਪਤਾ ਨਹੀਂ, ਆਪਾਂ ਤਾਂ ਗਏ ਨਹੀਂ।
ਕਿਵੇਂ ਲੱਗਿਆ?
ਗਏ ਨਹੀਂ?
ਨਾ, ਮੈਂ ਮੈਂ ਤੁਹਾਨੂੰ ਦੱਸਿਆ ਵੀ ਮੈਂ ਕਿਸੇ ਵੀ ਰੈਲੀ ਤੇ ਕਦੇ ਵੀ ਨਹੀਂ ਗਿਆ।
ਸਵਾਲ ਜਵਾਬ ਕੀਤੇ ਉਹਨਾਂ ਨੂੰ? ਹੂੰ। ਜਦ ਪਿੰਡ ਦੇ ਵਿੱਚ ਲੀਡਰ ਆਉਣਗੇ, ਉਦੋਂ ਪੁੱਛਣ ਵਾਸਤੇ ਤਾਂ ਜਾਓਗੇ ਸਵਾਲ?
ਬੇਸ਼ੱਕ ਪਿੰਡ ਦੇ ਵਿੱਚ ਹੈ, ਬੇਸ਼ੱਕ ਬਾਹਰ ਹੈ। ਦੇਖਾਂਗੇ, ਮੌਕਾ ਮਿਲਿਆ ਤਾਂ ਪੁੱਛਾਂਗੇ ਪੱਕਾ। ਪਹਿਲੀ ਗੱਲ ਤਾਂ ਵੀ ਮੇਰੇ ਹਿਸਾਬ ਨਾਲ ਤਾਂ ਵੀ ਸਾਰੇ ਇੱਕੋ ਹੀ ਹੁੰਦੇ।
ਅੱਛਾ, ਸਵਾਲ ਕਰਨ ਦਾ ਕੋਈ ਫਾਇਦਾ ਹੈ?
ਕੋਈ ਫਾਇਦਾ ਨਹੀਂ।
ਲੋਕ ਕਰਦੇ ਆ ਜਿਹੜੇ ਫਿਰ।
ਉਹਨਾਂ ਨੂੰ ਕਿਹੜਾ ਜਵਾਬ ਦੇ ਜਾਂਦੇ ਦੇ ਜਾਂਦੇ ਉਹਨਾਂ ਨੂੰ ਜਵਾਬ? ਨਹੀਂ ਦੇ ਕੇ ਜਾਂਦੇ ਜਵਾਬ ਕੋਈ।
ਅੱਛਾ ਜੀ।
ਲੱਕੜ ਵੀ ਮੇਰੇ ਆ।